ਬਠਿੰਡਾ ਦੇ ਪਿੰਡ ਮਹਿਮਾ ਸਰਜਾ ਵਿਖੇ ਹਰਸਿਮਰਤ ਕੌਰ ਬਾਦਲ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਪਹੁੰਚੇ ਸੁਖਬੀਰ ਸਿੰਘ ਬਾਦਲ ਦਾ ਕਿਸਾਨਾਂ ਦੇ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਗਿਆ। ਇਸ ਮੌਕੇ ਪੁਲਿਸ ਮੁਲਾਜ਼ਮਾਂ ਤੇ ਕਿਸਾਨਾਂ ਦੇ ਵਿਚਾਲੇ ਧੱਕਾ ਮੁੱਕੀ ਵੀ ਹੁੰਦੀ ਹੋਈ ਨਜ਼ਰ ਆਈ।
ਮੁਰਦਾਬਾਦ! ਮੁਰਦਾਬਾਦ! ਅਗਦਾਰ! ਅਗਦਾਰ!
ਅਕਾਲੀ ਦਲ ਮੁਰਦਾਬਾਦ! ਬੀਜੇਪੀ ਨਾਲ ਯਾਰੀ ਪਾਉਣਾ ਮੁਰਦਾਬਾਦ! ਸਵਾਲਾਂ ਤੋਂ ਭੱਜਣ ਵਾਲੇ ਲੀਡਰ ਮੁਰਦਾਬਾਦ! ਮੁਰਦਾਬਾਦ! ਜਵਾਬਾਂ ਤੋਂ ਭੱਜਣ ਵਾਲੇ ਲੀਡਰ
ਵੀ ਸਾਡੇ ਹੀ ਆ ਕੋਈ।
ਸਵਾਲਾਂ ਤੋਂ ਭੱਜਣ ਵਾਲੇ ਲੀਡਰ ਮੁਰਦਾਬਾਦ!
ਆਏ ਤਾਂ ਇਹ ਨਹਿਰੂ ਸਰਪੰਚ ਦੇ ਘਰੇ ਨਹੀਂ ਪਤਾ ਨਹੀਂ ਤੇ ਜ਼ਿਮੀਂਦਾਰਾਂ ਦਾ ਇਹ ਕੀ ਕਰ ਦੂਗਾ, ਸਾਡਾ ਕਿਸਾਨਾਂ ਦਾ ਕੀ ਕਰੂ? ਜਿਹੜੇ ਇਹਦੇ ਖਾਸ ਬੰਦੇ, ਉਹਦਾ ਟਰੈਕਟਰ ਉਹਦੇ ਘਰੇ ਤਾਂ ਇਹ ਆਇਆ ਨਹੀਂ ਤੇ ਗੱਲਾਂ ਵੱਡੀਆਂ ਕਰਦੇ ਆ ਇਹ ਬਾਦਲ ਵਾਲੇ।
ਇਹਦੀ ਬੀਜੇਪੀ ਨਾਲ ਇੱਕ ਗੱਲ ਹੈ, ਇਹਨਾਂ ਦੀ ਗੰਢ ਜੋੜ ਪੱਕੀ ਹੈ। ਹਾਂਜੀ, ਤਾਂਹੀਓ ਡਰਦਾ, ਬੀਜੇਪੀ ਤੋਂ ਡਰਦਾ ਇਹ ਉਤਰਿਆ ਨਹੀਂ। ਜੇ ਬੀਜੇਪੀ ਦਾ ਇਹਨੂੰ ਡਰ ਨਾ ਹੁੰਦਾ ਤਾਂ ਉਤਰਦਾ ਇਹ? ਜਿਹੜੇ ਬੰਦਿਆਂ ਨੂੰ ਬੀਜੇਪੀ ਦਾ ਡਰ ਨਹੀਂ ਸੀ, ਉਹ ਆ ਕੇ ਗੱਲ ਕਰਦੇ ਸੀ। ਸਾਰੇ ਆਏ ਆ, ਖੁੱਡੀਆਂ ਵੀ ਆਇਆ ਦੋ ਵਾਰੀ, ਕੱਲ ਜੀਤ ਮਹਿੰਦਰ ਵੀ ਆਇਆ, ਸਾਰਿਆਂ ਨੇ ਆ ਕੇ ਗੱਲ ਕੀਤੀ।
420 ਚ ਹੁਣ ਇਹ ਇਕੱਠੇ ਅੱਡੋ ਅੱਡ ਲੜ ਰਹੇ ਆ। ਜਦੋਂ ਇਹ ਜਿੱਤ ਕੇ ਉੱਥੇ ਜਾ ਵੜੇ,
ਹੁਣ ਅਲੱਗ ਪਾਰਟੀ ਹੈ ਜਿਹੜੀ ਲੋਕ ਸਭਾ ਦੇ ਵਿੱਚ ਆਪਣੇ ਉੱਠੇ ਹੈਗੇ ਆ ਜਿਹੜੇ ਆਪਣੇ ਕਿਸਾਨ ਮਜ਼ਦੂਰ ਸਾਰੇ।
ਇਹ ਬੀਜੇਪੀ ਨਾਲ ਹੀ ਲੜਨਾ ਇਹਨਾਂ
ਹਾਂਜੀ।
ਹਾਂ, ਲੋਕ ਸਭਾ ਦੇ ਵਿੱਚੋਂ ਆਪਣਾ ਉੱਠਿਆ ਇਧਰਲੇ ਪਾਸੇ ਕਿਸਾਨੀ ਸੰਘਰਸ਼ ਦੇ ਵਿੱਚ ਤੇ ਆਪਣੇ ਕੀ ਨਾਮ ਹੈ, ਲੱਖਾ ਸਿਧਾਣਾ ਹੋ ਗਿਆ ਜਿਵੇਂ।
ਹਾਂਜੀ।
ਹਾਂ, ਤੇ ਤੁਹਾਡੀ ਆਪਣੀ ਆਪਦੀ ਪਾਰਟੀ ਆ?
ਨਹੀਂ, ਨਹੀਂ, ਸਾਡੀ ਪਾਰਟੀ ਕੋਈ ਨਹੀਂ, ਅਸੀਂ ਗੈਰ ਸਿਆਸੀ ਹਾਂ। ਵੋਟ ਜਿੱਥੇ ਕਿਸੇ ਦਾ ਕੋਈ ਚਿੱਤ ਮੰਨਦਾ ਪਾਊਗਾ। ਅਸੀਂ ਵੋਟ ਕਿਸੇ ਨੂੰ ਐ ਨਹੀਂ ਕਹਿਣਾ ਵੀ ਇਸ ਪਾਸੇ ਪਾ। ਗੈਰ ਸਿਆਸੀ ਹੈ, ਗੈਰ ਸਿਆਸੀ ਰਹਾਂਗੇ। ਗੈਰ ਸਿਆਸੀ ਸੀਗੇ, ਗੈਰ ਵੋਟ ਨਹੀਂ ਅਸੀਂ ਕਿਸੇ ਨੂੰ ਕਹਿੰਦੇ ਵੀ ਇੱਧਰ ਪਾਓ। ਅਸੀਂ ਆਪਦੇ ਹੱਕ ਮੰਗਣੇ ਆ, ਧੌਣ ਤੇ ਗੋਡਾ ਧਰ ਕੇ ਲਵਾਂਗੇ ਹੱਕ, ਸੰਘਰਸ਼ ਕਰਕੇ ਲੈਣੇ ਆ, ਸੜਕਾਂ ਤੇ ਬਹਿ ਕੇ ਲੈਣੇ ਆ ਆਪਦੇ ਹੱਕ ਆ ਜਿਹੜੇ। ਵੋਟਾਂ 'ਚ ਸਾਡਾ ਨਾ ਕੋਈ ਦਖਲਅੰਦਾਜ਼ੀ ਹੈ, ਨਾ ਹੋਊਗੀ।
ਠੀਕ ਹੈ।
ਅਸੀਂ ਵੋਟ ਕਿਸੇ ਨੂੰ ਨਹੀਂ ਕਹਿੰਦੇ, ਆਪਦਾ ਜਿੱਥੇ ਚਿੱਤ ਮੰਨਦਾ ਕੋਈ ਪਾਵੇ ਨਾ ਪਾਵੇ।
ਬਠਿੰਡਾ ਦੇ ਪਿੰਡ ਮਹਿਮਾ ਸਰਜਾ ਵਿਖੇ ਹਰਸਿਮਰਤ ਕੌਰ ਬਾਦਲ ਦੇ ਹੱਕ ਦੇ ਵਿੱਚ ਚੋਣ ਪ੍ਰਚਾਰ ਕਰਨ ਲਈ ਪਹੁੰਚੇ ਸੁਖਬੀਰ ਸਿੰਘ ਬਾਦਲ ਦਾ ਕਿਸਾਨਾਂ ਦੇ ਵੱਲੋਂ ਜ਼ਬਰਦਸਤ ਵਿਰੋਧ ਕੀਤਾ ਗਿਆ। ਇਸ ਮੌਕੇ ਪੁਲਿਸ ਮੁਲਾਜ਼ਮਾਂ ਤੇ ਕਿਸਾਨਾਂ ਦੇ ਵਿਚਾਲੇ ਧੱਕਾ ਮੁੱਕੀ ਵੀ ਹੁੰਦੀ ਹੋਈ ਨਜ਼ਰ ਆਈ।
ਮੁਰਦਾਬਾਦ! ਮੁਰਦਾਬਾਦ! ਅਗਦਾਰ ਅਗਦਾਰ!
ਅਕਾਲੀ ਦਲ ਮੁਰਦਾਬਾਦ! ਬੀਜੇਪੀ ਨਾਲ ਯਾਰੀ ਪਕਾਉਣਾ, ਸਵਾਲਾਂ ਤੋਂ ਭੱਜਣ ਵਾਲੇ ਲੀਡਰ ਮੁਰਦਾਬਾਦ! ਮੁਰਦਾਬਾਦ! ਜਵਾਬਾਂ ਤੋਂ ਭੱਜਣ ਵਾਲੇ ਲੀਡਰ ਸਾਡੇ ਹੀ ਹੈ ਕੋਈ। ਮੁਰਦਾਬਾਦ! ਮੁਰਦਾਬਾਦ! ਸਵਾਲਾਂ ਤੋਂ ਭੱਜਣ ਵਾਲੇ ਲੀਡਰ ਮੁਰਦਾਬਾਦ!
ਆਏ ਤਾਂ ਇਹ ਨਹਿਰੂ ਸਰਪੰਚ ਦੇ ਘਰੇ ਨਹੀਂ ਪਤਾ ਨਹੀਂ ਤੇ ਜ਼ਿਮੀਂਦਾਰਾਂ ਦਾ ਇਹ ਕੀ ਕਰ ਦੂਗਾ? ਸਾਡਾ ਕਿਸਾਨਾਂ ਦਾ ਕੀ ਕਰੂ? ਜਿਹੜੇ ਇਹਦੇ ਖਾਸ ਬੰਦੇ, ਉਹਦਾ ਟਰੈਕਟਰ ਉਹਦੇ ਘਰੇ ਤਾਂ ਇਹ ਆਇਆ ਨਹੀਂ ਤੇ ਗੱਲਾਂ ਵੱਡੀਆਂ ਕਰਦੇ ਆ ਇਹ ਬਾਦਲ ਵਾਲੇ।
ਇਹਦੀ ਬੀਜੇਪੀ ਨਾਲ ਇੱਕ ਗੱਲ ਹੈ, ਇਹਨਾਂ ਦੀ ਗੰਢ ਜੋੜ ਪੱਕੀ ਹੈ। ਹਾਂਜੀ। ਤਾਂਹੀਓ ਡਰਦਾ, ਬੀਜੇਪੀ ਤੋਂ ਡਰਦਾ ਇਹ ਉਤਰਿਆ ਨਹੀਂ। ਜੇ ਬੀਜੇਪੀ ਦਾ ਇਹਨੂੰ ਡਰਨਾ ਹੁੰਦਾ ਤਾਂ ਉਤਰਦਾ ਇਹ। ਜਿਹੜੇ ਬੰਦਿਆਂ ਨੂੰ ਬੀਜੇਪੀ ਦਾ ਡਰ ਨਹੀਂ ਸੀ, ਉਹ ਆ ਕੇ ਗੱਲ ਕਰਦੇ ਸੀ। ਸਾਰੇ ਆਏ ਆ, ਖੁੱਡੀਆਂ ਵੀ ਆਇਆ ਦੋ ਵਾਰੀ, ਕੱਲ ਜੀਤ ਮਹਿੰਦਰ ਵੀ ਆਇਆ, ਸਾਰਿਆਂ ਨੇ ਆ ਕੇ ਗੱਲ ਕੀਤੀ।
420 ਚ ਹੁਣ ਇਹ ਇਕੱਠੇ ਅੱਡੋ ਅੱਡ ਲੜ ਰਹੇ ਆ। ਜਦੋਂ ਇਹ ਜਿੱਤ ਕੇ ਉੱਥੇ ਜਾਵੜੇ।
ਹੁਣ ਅਲੱਗ ਪਾਰਟੀ ਹੈ ਜਿਹੜੀ ਲੋਕ ਸਭਾ ਦੇ ਵਿੱਚੋਂ ਆਪਣੇ ਉੱਠੇ ਹੈਗੇ ਆ ਜਿਹੜੇ ਆਪਣੇ ਕਿਸਾਨ ਮਜ਼ਦੂਰ ਸਾਰੇ।
ਇਹ ਬੀਜੇਪੀ ਨਾਲ ਹੀ ਲੜਨਾ ਇਹਨਾਂ
ਹਾਂਜੀ।
ਹਾਂ, ਲੋਕ ਸਭਾ ਦੇ ਵਿੱਚੋਂ ਆਪਣਾ ਉੱਠਿਆ ਇਧਰਲੇ ਪਾਸੇ ਕਿਸਾਨੀ ਸੰਘਰਸ਼ ਦੇ ਵਿੱਚ ਤੇ ਆਪਣੇ ਕੀ ਨਾਮ ਹੈ, ਲੱਖਾ ਸਿਧਾਣਾ ਹੋ ਗਿਆ ਜਿਵੇਂ।
ਹਾਂਜੀ।
ਹਾਂ, ਤੇ ਤੁਹਾਡੀ ਆਪਣੀ ਆਪ ਦੀ ਪਾਰਟੀ ਆ?
ਨਹੀਂ, ਸਾਡੀ ਪਾਰਟੀ ਕੋਈ ਨਹੀਂ, ਅਸੀਂ ਗੈਰ ਸਿਆਸੀ ਹਾਂ। ਵੋਟ ਜਿੱਥੇ ਕਿਸੇ ਦਾ ਕੋਈ ਚਿੱਤ ਮੰਨਦਾ ਪਾਊਗਾ। ਅਸੀਂ ਵੋਟ ਕਿਸੇ ਨੂੰ ਐ ਨਹੀਂ ਕਹਿਣਾ ਵੀ ਇਸ ਪਾਸੇ ਪਾ। ਗੈਰ ਸਿਆਸੀ ਹੈ, ਗੈਰ ਸਿਆਸੀ ਰਹਾਂਗੇ। ਗੈਰ ਸਿਆਸੀ ਸੀਗੇ, ਗੈਰ ਵੋਟ ਨਹੀਂ ਅਸੀਂ ਕਿਸੇ ਨੂੰ ਕਹਿੰਦੇ ਵੀ ਇੱਧਰ ਪਾਓ। ਅਸੀਂ ਆਪਦੇ ਹੱਕ ਮੰਗਣੇ ਆ, ਧੌਣ ਤੇ ਗੋਡਾ ਧਰ ਕੇ ਲਵਾਂਗੇ ਹੱਕ, ਸੰਘਰਸ਼ ਕਰਕੇ ਲੈਣੇ ਆ, ਸੜਕਾਂ ਤੇ ਬਹਿ ਕੇ ਲੈਣੇ ਆ ਆਪਦੇ ਹੱਕ ਆ ਜਿਹੜੇ। ਵੋਟਾਂ 'ਚ ਸਾਡਾ ਨਾ ਕੋਈ ਦਖਲਅੰਦਾਜ਼ੀ ਹੈ ਨਾ ਹੋਊਗੀ।
ਠੀਕ ਹੈ।
ਅਸੀਂ ਵੋਟ ਕਿਸੇ ਨੂੰ ਨਹੀਂ ਕਹਿੰਦੇ, ਆਪਦਾ ਜਿੱਥੇ ਚਿੱਤ ਮੰਨਦਾ ਕੋਈ ਪਾਵੇ ਨਾ ਪਾਵੇ।